ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪ੍ਰੀਤ ਇੰਦਰਮੋਹਨ ਸਿੰਘ ਭੱਟੀ। ANTI DRUG FEDERATION NGO ਵੱਲੋਂ ਖਰੜ ਵਿਖੇ ਪੰਜਾਬ ਨਸ਼ਾ ਮੁਕਤੀ ਜਾਗਰੂਕਤਾ ਅਭਿਆਨ ਰੈਲੀ ਕੱਢੀ ਗਈ। ਨਸ਼ਿਆਂ ਦੇ ਵਿਰੁੱਧ ਰੈਲੀ ਵਿੱਚ ਵੱਖ-ਵੱਖ ਪਾਰਟੀਆਂ ਦੇ ਅਹੁਦੇਦਾਰਾਂ, ਸਮਾਜ ਸੇਵੀ ਸੰਸਥਾਵਾਂ ਅਤੇ ਭਾਰੀ ਗਿਣਤੀ ਵਿੱਚ ਨੌਜਵਾਨਾਂ ਨੇ ਸ਼ਿਰਕਤ ਕੀਤੀ। ਨਸ਼ਾ ਪੰਜਾਬ ਵਿੱਚ ਰਹਿਣ ਨਹੀਂ ਦੇਣਾ, ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ, ਵਿਸ਼ੇਸ਼ ਨਾਅਰਾ ਨਸ਼ੇ ਦੇ ਵਿਰੁੱਧ ਰੈਲੀ ਵਿੱਚ ਲਗਾਇਆ ਗਿਆ। ਹੋਰ ਕੀ ਕਹਿੰਦੇ ਨੇ ਅਹੁਦੇਦਾਰ, ਆਓ ਤੁਹਾਨੂੰ ਸੁਣਾਈਏ ਤੇ ਤੁਹਾਨੂੰ ਦਿਖਾਈਏ ਮੌਕੇ ਦੀਆਂ ਲਾਈਵ ਤਸਵੀਰਾਂ।
ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ। ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ। ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ। ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ।
ਨਹੀਂ, ਫੋਟੋ ਵਧੀਆ ਨਹੀਂ ਆ ਰਹੀ ਜਮਾਂ। ਮੈਂ ਪਿੱਛੇ ਪਿੱਛੇ ਨੂੰ ਹੋ ਜਾਓ ਮੇਰਾ ਵੀਰ।
ਬੋਲੇ ਸੋ। ਨਸ਼ੇ ਦੇ ਵਪਾਰੀ ਅੰਦਰ ਕਰੋ। ਅੰਦਰ ਕਰੋ, ਅੰਦਰ ਕਰੋ। ਨਸ਼ੇ ਦੇ ਵਪਾਰੀ ਅੰਦਰ ਕਰੋ। ਅੰਦਰ ਕਰੋ, ਅੰਦਰ ਕਰੋ। ਚਿੱਟੇ ਦੇ ਵਪਾਰੀ ਅੰਦਰ ਕਰੋ। ਅੰਦਰ ਕਰੋ, ਅੰਦਰ ਕਰੋ। ਨਸ਼ੇ ਦੀ ਲਤ ਮੌਤ ਨੂੰ ਹੱਥ। ਨਸ਼ੇ ਦੀ ਲਤ ਮੌਤ ਨੂੰ ਹੱਥ। ਨਸ਼ੇ ਦੀ ਲਤ ਮੌਤ ਨੂੰ ਹੱਥ। ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ। ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ। ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ। ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ। ਨਸ਼ੇ ਦੀ ਲਤ ਮੌਤ ਨੂੰ ਹੱਥ। ਅੰਦਰ ਕਰੋ, ਅੰਦਰ ਕਰੋ। ਨਸ਼ੇ ਦੇ ਵਪਾਰੀ ਅੰਦਰ ਕਰੋ। ਅੰਦਰ ਕਰੋ। ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ। ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ। ਅੰਦਰ ਕਰੋ, ਅੰਦਰ ਕਰੋ, ਅੰਦਰ ਕਰੋ। ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ। ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ। ਮੁਰਦਾ ਜਾਗੋ।
ਨਸ਼ੇ ਤੇ ਜਾਗੋ।
ਮੁਰਦਾ ਜਾਗੋ।
ਨਸ਼ੇ ਤੇ ਜਾਗੋ। ਅੰਦਰ ਕਰੋ। ਅੰਦਰ ਕਰੋ। ਵਪਾਰੀ। ਅੰਦਰ ਕਰੋ। ਨਸ਼ੇ ਤੇ ਜਾਗੋ। ਨਸ਼ੇ ਤੇ ਜਾਗੋ। ਮੁਰਦਾ ਜਾਗੋ। ਚਿੱਟੇ ਦੇ ਵਪਾਰੀ। ਅੰਦਰ ਕਰੋ। ਨਸ਼ੇ ਤੇ ਜਾਗੋ। ਨਸ਼ੇ ਤੇ ਜਾਗੋ।
ਮੁਰਦਾ ਜਾਗੋ।
ਨਸ਼ੇ ਤੇ ਜਾਗੋ।
ਮੁਰਦਾ ਜਾਗੋ।